ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਸਟਾਰਟ ਹੋ ਗਿਆ। ਸਰਦੀਆਂ ਦੇ ਵਿੱਚ ਆਪਣੇ ਪਸ਼ੂਆਂ ਤੇ ਜਿਹੜੀਆਂ ਮੱਖੀਆਂ ਬਹੁਤ ਲੜਦੀਆਂ ਪਸ਼ੂਆਂ ਤੇ, ਤੇ ਮੱਖੀਆਂ ਲੜਨ ਦੇ ਨਾਲ ਪਸ਼ੂ ਆਪਣੇ ਦੁੱਧ ਵੀ ਘਟ ਜਾਂਦੇ ਆ ਤੇ ਬਹੁਤ ਦਿੱਕਤ ਆਉਂਦੀ ਹੈਗੀ ਆ ਤੇ ਪਸ਼ੂ ਖੜ ਕੇ ਆਪਣੇ ਧਾਰ ਵੀ ਨਹੀਂ ਚਵਾਉਂਦੇ ਤੇ ਆਪਾਂ ਬਹੁਤ ਦਵਾਈਆਂ ਲਿਆ ਮਾਰਕੀਟ ਦੇ ਵਿੱਚੋਂ ਲਿਆ ਲਿਆ ਕੇ ਛਿੜਕਦੇ ਆ ਤੇ ਉਹਦੀ ਫੇਰ ਮੱਖੀਆਂ ਕੇਰਾਂ ਮਰ ਜਾਂਦੀਆਂ, ਫੇਰ ਦੂਜੇ ਦਿਨ ਆ ਜਾਂਦੀਆਂ। ਜਿਹੜਾ ਤੁਹਾਨੂੰ ਅੱਜ ਨੁਕਤਾ ਦੱਸਣਾ, ਨਾਲੇ ਤਾਂ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਗਾ। ਤੇ ਦੇਸੀ ਚੀਜ਼ਾਂ ਲੈ ਲੈਣੀਆਂ ਸੀ, ਦੋ ਤਿੰਨ ਚੀਜ਼ਾਂ ਲੈਣੀਆਂ, ਆਪਣੇ ਘਰ ਦੇ ਵਿੱਚੋਂ ਹੀ ਮਿਲ ਜਾਣੀਆਂ ਤੇ ਨਾਲੇ ਸਸਤੇ ਦਾ ਸਸਤਾ ਫਾਰਮੂਲਾ ਤੇ ਨਾਲੇ ਤੁਹਾਡੇ ਪਸ਼ੂ ਤੇ ਇੱਕ ਵੀ ਮੱਖੀ ਨਹੀਂ ਆਊਗੀ। ਤੇ ਤੁਹਾਨੂੰ ਦੱਸਦੇ ਹਾਂ ਕੀ ਕੀ ਚੀਜ਼ਾਂ ਲੈਣੀਆਂ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਇਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਦੱਸਣੀਆਂ, ਇਹ ਦੋ ਤਿੰਨ ਚੀਜ਼ਾਂ ਤੁਸੀਂ ਕੁੱਟ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਸਪਰੇਅ ਪੰਪ ਲੈ ਲੈਣਾ। ਸਪਰੇਅ ਪੰਪ ਦੇ ਵਿੱਚ ਪਾ ਕੇ ਪਸ਼ੂ ਨੂੰ ਨਮਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹ ਚੀਜ਼ ਜਿਹੜੀ ਵਰਤਣੀ ਆ। ਤੇ ਤੁਸੀਂ ਲੈ ਲੈਣੀ ਆ, ਪਹਿਲੇ ਨੰਬਰ ਤੇ ਤੁਸੀਂ ਲੈ ਲੈਣੀਆਂ 2 ਤੋਂ 3 ਗੋਲੀਆਂ ਫਰਨੈਲ ਦੀਆਂ। ਉਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ, ਪੀਸ ਲੈਣਾ ਬਰੀਕ ਕਰਕੇ। ਫਿਰ ਲੈ ਲੈਣਾ ਤੁਸੀਂ ਸਰ੍ਹੋਂ ਦਾ ਤੇਲ, 250 ਗ੍ਰਾਮ ਸਰ੍ਹੋਂ ਦਾ ਤੇਲ ਲੈ ਲੈਣਾ ਤੇ ਨਾਲ ਉਹਦੇ ਲੈ ਲੈਣਾ ਤੁਸੀਂ ਡੀਜ਼ਲ 100 ਗ੍ਰਾਮ। ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ ਸਪਰੇਅ ਪੰਪ ਦੇ ਵਿੱਚ ਪਾ ਕੇ। ਤੇ ਜੇ ਤੁਹਾਡੇ ਪਸ਼ੂ ਹੈਗੇ ਜ਼ਿਆਦੇ ਹੈਗੇ ਆ ਤਾਂ ਤੁਸੀਂ ਜਿਹੜੀ ਸਪਰੇਅ ਵਾਲੀ ਢੋਲੀ ਆਉਂਦੀ ਆਪਣੀ, ਸਪਰੇਅ ਪੰਪ ਵੱਡਾ ਆਉਂਦਾ 15 ਲੀਟਰ ਵਾਲਾ, ਉਹਦੇ ਵਿੱਚ ਵੀ ਪਾ ਸਕਦੇ ਹੋ ਤੁਸੀਂ। ਤੇ ਜੇ ਤੁਹਾਡੇ ਕੋਲੇ ਪਸ਼ੂ ਹੈਗੇ ਥੋੜ੍ਹੇ ਤਾਂ ਤੁਸੀਂ ਲੀਟਰ ਜਾਂ ਅੱਧੇ ਲੀਟਰ ਦੀ ਬੋਤਲ ਆਉਂਦੀ ਉਹਦੇ ਉੱਤੇ ਸਪਰੇਅ ਪੰਪ ਲਾ ਕੇ ਉਹਦੇ ਵਿੱਚ ਇਹ ਪਾ ਕੇ ਤੁਸੀਂ ਛਿੜਕਣਾ ਹੈਗਾ। ਤੇ ਛਿੜਕਣਾ ਤੁਸੀਂ ਇਹ ਜਦੋਂ ਪਸ਼ੂ ਨਵ੍ਹਾਏ ਹੋਏ, ਸਾਫ਼ ਕਰੇ ਹੋਏ ਪਸ਼ੂ, ਉਦੋਂ ਬਾਅਦ 'ਚ ਛਿੜਕਣਾ ਤੇ ਤੁਹਾਡੇ ਪਸ਼ੂ ਤੇ ਇੱਕ ਵੀ ਮੱਖੀ ਨਹੀਂ ਆਊਗੀ। ਤੇ ਬਹੁਤ ਵਧੀਆ ਇਹ ਨੁਕਤਾ, ਨਾਲੇ ਸਸਤੇ ਦਾ ਸਸਤਾ ਤੇ ਨਾਲੇ ਤੁਹਾਡੇ ਪਸ਼ੂ ਆ ਜਿਹੜੇ ਮੱਖੀਆਂ ਤੋਂ ਬਚੇ ਰਹਿਣਗੇ। ਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।